ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਨਜਾਇਜ਼ ਹਥਿਆਰ ਸਪਲਾਈ ਕਰਨ ਵਾਲੇ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕਰਕੇ ਤਿੰਨ ਮੈਂਬਰਾਂ ਨੂੰ ਕਾਬੂ ਕਰ ਉਹਨਾਂ ਪਾਸੋਂ ਪੰਜ ਪਿਸਟਲ ਬਰਾਮਦ ਕੀਤੇ ਗਏ ਫੜੇ ਗਏ ਦੋਸ਼ੀ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਬਾਹਰਲੇ ਰਾਜ ਮੱਧ ਪ੍ਰਦੇਸ਼ ਵਿੱਚੋਂ ਨਾਜਾਇਜ਼ ਹਥਿਆਰਾਂ ਦੀ ਆਖੇਪਾ ਲਿਆ ਕੇ ਅੱਗੇ ਜ਼ਿਲ੍ਹਾ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਏਰੀਆ ਵਿੱਚ ਵੱਖ-ਵੱਖ ਕ੍ਰਿਮੀਨਲ ਵਿਅਕਤੀਆਂ ਨੂੰ ਸਪਲਾਈ ਕਰਦੇ ਹਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਣ ਨੇ ਦੱਸਿਆ ਕਿ ਗ੍ਰਿਫਤਾਰ ਤਿੰਨਾਂ ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਸੰਗੀਨ ਜ਼ੁਰਮਾਂ ਤੇ 13 ਮੁਕਦਮੇ ਦਰਜ ਹਨ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਤਿੰਨ ਨਟੋਰੀਅਸ ਕ੍ਰਿਮੀਨਲਸ ਨੂੰ ਫੜਿਆ ਗਿਆ ਤੇ ਪੰਜ ਪਿਸਟਲ ਉਹਨਾਂ ਤੋਂ ਜਿਹੜੇ ਬਰਾਮਦ ਕੀਤੇ ਗਏ ਨੇ ਇਹ ਸਾਰੀ ਜਿਹੜੀ ਕਾਰਵਾਈ ਹੈ ਇੰਚਾਰਜ ਸੀਆਈਏ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਕੀਤੀ ਹੈ ਅੰਡਰ ਦੀ ਸੁਪਰਵੀਜ਼ਨ ਆਫ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਨਵਜੋਤ ਸਿੰਘ ਸਾਡੇ ਏਡੀਸੀਪੀ ਤੇ ਡੀਸੀਪੀ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਔਰ ਇਹ ਜਿਹੜੇ ਤਿੰਨ ਦੋਸ਼ੀ ਨੇ ਮਾਨਕ ਸਿੰਘ ਇਰੀਆ ਸਨੀ ਵੈਲਡਿੰਗ ਹੈ ਇੱਕ ਭੁਪਿੰਦਰ ਸਿੰਘ ਲਈ ਸਲਾਡੀ ਹੈ ਤੇ ਇੱਕ ਪਵਨ ਕੁਮਾਰ ਲਈ ਸਿਵਾ ਲਈ ਸਮੱਛੀ ਇਹ ਕਿੰਨੋਂ ਅਮਰਸਰ ਦੇ ਰਹਿਣ ਵਾਲੇ ਆ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਇਹਨਾਂ ਦੇ ਖਿਲਾਫ ਵੱਖ-ਵੱਖ ਹੀਨਸ ਕ੍ਰਾਈਮ ਦੇ ਅਟੈਂਪਟ ਟੂ ਮਰਡਰ ਆਰਮਜ਼ ਐਕਟ ਔਰ ਕੁਛ ਦੇ ਖਿਲਾਫ ਐਨਡੀਪੀਐਸ ਦਾ ਔਰ ਈਵਨ ਡਕੈਤੀ ਦੇ ਵੀ ਪਰਚੇ ਦਰਜ ਐ ਔਰ ਮਾਨਤ ਸਿੰਘ ਲਈ ਸਰ ਜਿਹੜਾ ਸਨੀ ਵੈਲਡਿੰਗ ਹੈ ਦੇ ਖਿਲਾਫ ਚਾਰ ਮੁਕਦਮੇ ਦਰਜ ਐ ਵੱਖ-ਵੱਖ ਥਾਣੇ ਅਮਰਸਰ ਕਮਿਸ਼ਨਰਟ ਉਪਿੰਦਰ ਏਰੀਆ ਸਲਾਦੀ ਜਿਹੜਾ ਇਹਦੇ ਖਿਲਾਫ 6 ਮੁਕਦਮੇ ਦਰਜ ਹੈ ਆਲਰੇਡੀ ਔਰ ਪਵਨ ਕੁਮਾਰ ਜਿਹੜਾ ਇਹ ਲਈ ਸ਼ਿਵਾ ਹੈਗਾ ਇਹਦੇ ਖਿਲਾਫ 3 ਮੁਕਦਮੇ ਦਰਜ ਨੇ ਸੋ ਇਹਦੇ ਚ ਜਿਹੜੀ ਪੁੱਛਗਿੱਛ ਅੱਗੇ ਵੀ ਚੱਲ ਰਹੀ ਹੈ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਦੇ ਬਾਕੀ ਸਾਥੀ ਵੀ ਜਿਹੜੇ ਉਹ ਅਸੀਂ ਸਾਡੇ ਰਡਾਰ ਤੇ ਨੇ ਉਹਨਾਂ ਦੇ ਉੱਤੇ ਅਸੀਂ ਜਲਦੀ ਕਾਰਵਾਈ ਕਰਾਂਗੇ ਜਿਵੇਂ ਵੀ ਐਵੀਡੈਂਸ ਆਈ ਔਰ ਹੋਰ ਰਿਕਵਰੀਜ਼ ਵੀ ਇਹਦੇ ਚ ਆਉਣ ਵਾਲੇ ਸਮੇਂ ਚ ਹੋਣੀਆਂ ਨੇ ਜਿਹੜੀਆਂ ਉਹ ਐਕਸਪੈਕਟਿਡ ਨੇ ਸੋ ਮੈਂ ਸਾਰੀ ਟੀਮ ਨੂੰ ਬੜੀ ਵਧਾਈ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ ਜਿਸ ਦੇ ਨਾਲ ਕਿ ਸਾਡੇ ਸ਼ਹਿਰ ਦੇ ਵਿੱਚ ਕ੍ਰਾਈਮ ਨੂੰ ਔਰ ਕ੍ਰਿਮੀਨਲ ਐਕਟੀਵਿਟੀ ਨੂੰ ਬੜਾ ਵੱਡੀ ਨੱਥ ਪਾਈ। ਥੈਂਕ ਯੂ।